ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵੀਂ ਸਵੇਰ ਦਾ ਨਵਾਂ ਸੁਨੇਹਾ। ਚੜ੍ਹਦੀ ਕਲਾ ਚ ਰਹੀਏ, ਕਾਇਮ ਰਹੀਏ, ਰਾਜੀ ਰਹੀਏ, ਖੁਸ਼ ਰਹੀਏ, ਆਨੰਦ ਚ ਰਹੀਏ, ਖਿੜੇ ਖਿੜੇ ਰਹੀਏ। ਮੈਂ ਹਮੇਸ਼ਾ ਤੁਹਾਨੂੰ ਕਹਿੰਦਾ ਹੁੰਦਾ ਵੀ ਖਿੜਿਆ ਫੁੱਲ ਸੋਹਣਾ ਲੱਗਦਾ, ਚਮਕਦਾ ਸੂਰਜ ਸੋਹਣਾ ਲੱਗਦਾ, ਚੜ੍ਹਦਾ ਸੂਰਜ ਸੋਹਣਾ ਲੱਗਦਾ। ਤੁਹਾਡੇ ਵਿੱਚ ਵੀ ਖਿੱਚ ਪੈਦਾ ਹੁੰਦੀ ਹੈ, ਕੋਈ ਤੁਹਾਡੇ ਵੱਲ ਵੇਖਦਾ ਜਦੋਂ ਤੁਸੀਂ ਖਿੜੇ ਖਿੜੇ ਹੁੰਦੇ ਆ। ਮੁਸਕਰਾਹਟ ਰੱਖੋ ਚਿਹਰੇ ਉੱਤੇ ਹਮੇਸ਼ਾ, ਖਿੜੇ ਰਹੋ। ਬੜੇ ਦਰਦ ਹੁੰਦੇ ਨੇ ਜ਼ਿੰਦਗੀ ਦੇ ਵਿੱਚ, ਠੀਕ ਹੈ, ਕਰਨੇ ਨੇ ਜਿੱਥੇ ਸਾਂਝੇ ਕਰਨੇ ਨੇ, ਪਰ ਇੱਕ ਸਮਾਈਲ ਚਿਹਰੇ ਤੇ ਰੱਖੋ, ਖੁਸ਼ ਹੋ ਕੇ ਮਿਲੋ। ਚੀਨੀ ਇੱਕ ਕਹਾਵਤ ਹੈ, ਕਹਿੰਦੇ ਉਸ ਬੰਦੇ ਨੂੰ ਕਦੇ ਦੁਕਾਨ ਨਹੀਂ ਖੋਲ੍ਹਣੀ ਚਾਹੀਦੀ ਜਿਹੜਾ ਸਮਾਈਲ ਨਹੀਂ ਰੱਖ ਸਕਦਾ, ਕਿਉਂਕਿ ਪਬਲਿਕ ਡੀਲਿੰਗ ਜਿਹੜੀ ਹੈ, ਜੇ ਚਿਹਰੇ ਤੇ ਸਮਾਈਲ ਨਹੀਂ ਰੱਖ ਸਕਦਾ ਤੇ ਦੁਕਾਨ ਨਾ ਖੋਲ੍ਹੀਂ, ਮੁਸਕਰਾਹਟ ਨਹੀਂ ਰੱਖ ਸਕਦਾ ਤੇ ਦੁਕਾਨ ਨਾ ਖੋਲ੍ਹੀਂ। ਇਸ ਕਰਕੇ ਆਪਣੇ ਆਪ ਨੂੰ ਅਸੀਂ ਕਾਇਮ ਰੱਖਣਾ, ਚੜ੍ਹਦੀ ਕਲਾ 'ਚ ਰੱਖਣਾ ਤੇ ਖਿੜੇ ਰਹਿਣਾ। ਖਿੜੇ ਫੁੱਲ ਸੋਹਣੇ ਲੱਗਦੇ ਨੇ। ਮੁਰਝਾਏ ਦਰਖਤਾਂ ਨੂੰ ਵੇਖੋ, ਆ ਹੁਣ ਪੱਤਝੜ ਆਉਣੀ ਹੈ, ਫਿਰ ਦਰਖਤਾਂ ਦਾ ਹਾਲ ਵੇਖਿਓ। ਜਦੋਂ ਬਸੰਤ ਆਉਂਦੀ ਹੈ ਤੇ ਦਰਖਤ ਵੱਲ ਵੇਖਣ ਨੂੰ ਜੀ ਕਰਦਾ। ਖਿੜੇ ਚਿਹਰਿਆਂ ਵੱਲ ਅਸੀਂ ਖਿੱਚੇ ਜਾਂਦੇ ਹਾਂ, ਚੁੰਬਕ ਜਿਵੇਂ ਖਿੱਚਦੀ ਹੈ, ਇਦਾਂ ਸਾਨੂੰ ਖਿੜੇ ਹੋਏ ਬੰਦੇ ਖਿੱਚ ਲੈਂਦੇ ਹਨ। ਨਵੀਂ ਸਵੇਰ ਦਾ ਨਵਾਂ ਸੁਨੇਹਾ। ਵੀਡੀਓ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਜਿਸ ਕਰਕੇ ਹੋਰ ਲੋਕਾਂ ਤੱਕ ਵੀ ਚਲੇ ਜਾਂਦੀ ਹੈ। ਵੀਰੋ, ਭੈਣੋ, ਭਰਾਵੋ, ਪ੍ਰੈਜ਼ੈਂਟ ਦਾ ਆਨੰਦ ਲਿਆ ਕਰੋ। ਬਹੁਤ ਸਾਰੇ ਮਨੁੱਖ ਨੇ ਸਵੇਰੇ ਜਦੋਂ ਉੱਠਦੇ ਨੇ, ਮਾਰਨਿੰਗ ਦਾ, ਸਵੇਰ ਦਾ ਨਜ਼ਾਰਾ ਲੈਣ ਦੇ ਟਾਈਮ ਸੋਚੀ ਜਾਂਦੇ ਨੇ ਅੱਜ ਨਾਸ਼ਤੇ 'ਚ ਕੀ ਹੋਏਗਾ, ਬ੍ਰੇਕਫਾਸਟ ਕੀ ਹੋਏਗਾ। ਜਦੋਂ ਬ੍ਰੇਕਫਾਸਟ ਹੁੰਦਾ ਉਦੋਂ ਸੋਚਦੇ ਨੇ ਮੈਂ ਪੱਗ ਕਿਹੜੀ ਬੰਨ੍ਹਣੀ, ਤਿਆਰ ਕਿਹੜਾ ਹੋਣਾ, ਉੱਥੇ ਧਿਆਨ ਨਹੀਂ ਹੁੰਦਾ। ਜਦੋਂ ਤਿਆਰ ਹੋ ਰਹੇ ਹੁੰਦੇ ਨੇ, ਕੰਮ ਤੇ ਕਿਹੜੀ ਗੱਲ ਕਰਨੀ, ਜਦੋਂ ਕੰਮ ਤੇ ਜਾਂਦੇ ਨੇ ਲੰਚ 'ਚ ਕੀ ਹੋਏਗਾ, ਲੰਚ 'ਤੇ ਹਾਜ਼ਰ ਹੁੰਦੇ ਨੇ, ਧਿਆਨ ਹੁੰਦਾ ਹੁਣ ਦੋ ਵਜੇ ਤੋਂ ਬਾਅਦ ਕਿਹੜੇ ਕਿਹੜੇ ਕੰਮ, ਉਹ ਕੰਮ ਕਰਦੇ ਸੋਚਣਗੇ ਅੱਜ ਸ਼ਾਮ ਨੂੰ ਕੀ ਹੋਏਗਾ, ਸ਼ਾਮ ਦੇ ਵੇਲੇ ਸੋਚਦੇ ਨੇ ਹੁਣ ਰਾਤ ਦੇ ਖਾਣੇ 'ਚ ਕੀ ਹੋਏਗਾ। ਮਤਲਬ ਪ੍ਰੈਜ਼ੈਂਟ ਤੋਂ ਇੱਕ ਸਟੈਪ ਅੱਗੇ ਹੁੰਦੇ ਨੇ। ਅੱਗਾ ਅਗਲੇ ਵਾਸਤੇ ਸੋਚਣਾ ਹੁੰਦਾ ਹੈ, ਆਉਣ ਵਾਲੇ ਸਮੇਂ ਬਾਰੇ ਸੋਚਣਾ ਹੁੰਦਾ ਹੈ, ਪਰ ਜੋ ਚੱਲ ਰਿਹਾ, ਵਰਤ ਰਿਹਾ, ਉਹਨੂੰ ਇੰਜੋਏ ਕਰਿਆ ਕਰੋ। ਬਹੁਤ ਸਾਰੇ ਲੋਕ ਨੇ ਵਰਤਮਾਨ ਨੂੰ ਮਿਸ ਕਰ ਰਹੇ ਨੇ, ਪ੍ਰੈਜ਼ੈਂਟ ਨੂੰ ਜੀ ਨਹੀਂ ਰਹੇ।
ਇੱਕ ਬੰਦਾ ਕਿਸੇ ਚੰਗੇ ਦਾਰਸ਼ਨਿਕ ਲੋਕ ਬੰਦੇ ਦੇ ਨਾਲ, ਚੰਗੇ ਸਮਝਦਾਰ ਬੰਦੇ ਦੇ ਨਾਲ ਗਿਆ ਬੇੜੀ ਵਿੱਚ, ਗੱਲ ਕਰਦਾ ਰਿਹਾ, ਕਰਦਾ ਰਿਹਾ, ਕਰਦਾ ਰਿਹਾ। ਉਹ ਘੁੰਮਦੇ ਰਹੇ, ਬੜਾ ਵਧੀਆ ਸੀ। ਜਦੋਂ ਵਾਪਸ ਆਏ, ਕਹਿੰਦੇ ਬੜਾ ਆਨੰਦ ਆਇਆ ਅੱਜ ਸ਼ਾਮ ਦੀ ਜਿਹੜੀ ਸਾਡੀ ਵਾਕ ਸੀ, ਸਾਡੀ ਬੇੜੀ ਦੇ ਉੱਤੇ ਅਸੀਂ ਗਏ, ਕਿੰਨਾ ਅੱਛਾ ਸੀ। ਉਹ ਕਹਿੰਦਾ ਤੂੰ ਤਾਂ ਗਿਆ ਹੀ ਨਹੀਂ। ਹੈਂ, ਮੈਂ ਆਪਾਂ ਦੋਨੇ ਗਏ ਆ। ਕਹਿੰਦੇ ਨਹੀਂ, ਮੈਂ ਇਕੱਲਾ ਗਿਆ, ਤੂੰ ਨਹੀਂ ਗਿਆ। ਕਹਿੰਦੇ ਕਿਵੇਂ? ਕਹਿੰਦੇ ਤੂੰ ਉਸ ਨਦੀ ਦੇ ਕਿਨਾਰੇ ਨਹੀਂ ਵੇਖੇ, ਤੂੰ ਫੁੱਲ ਨਹੀਂ ਵੇਖੇ, ਤੂੰ ਪਾਣੀ ਨਹੀਂ ਵੇਖਿਆ, ਪਾਣੀ ਦੀ ਉਹ ਆਵਾਜ਼ ਨਹੀਂ ਸੁਣੀ, ਤੂੰ ਲਹਿਰਾਂ ਨਹੀਂ ਵੇਖੀਆਂ, ਤੂੰ ਉੱਥੇ ਜੰਮੀ ਹੋਈ ਕਾਈ ਨੂੰ ਧਿਆਨ ਨਾਲ ਨਹੀਂ ਵੇਖਿਆ, ਉਹਦੇ ਵਿੱਚ ਕਿਤੇ ਕਿਤੇ ਫੁੱਲ ਸੀ ਉਹ ਨਹੀਂ ਵੇਖੇ, ਆਲੇ ਦੁਆਲੇ ਦੀਆਂ ਝਾੜੀਆਂ ਕਿਸ ਤਰ੍ਹਾਂ ਦੀਆਂ ਸੀ ਤੂੰ ਨਹੀਂ ਵੇਖੀ, ਚੱਪੂ ਵੱਜਦਾ ਸੀ ਉਹ ਚੱਪੂ ਨੂੰ ਫੀਲ ਨਹੀਂ ਕੀਤਾ। ਕਹਿੰਦਾ ਯਾਰ ਮੈਂ ਨਾਲ ਸੀ। ਕਹਿੰਦੇ ਤੂੰ ਤਾਂ ਗੱਲਾਂ ਹੀ ਯੂਰਪ ਦੀਆਂ ਕਰ ਰਿਹਾ ਸੀ ਮੇਰੇ ਨਾਲ, ਮੈਂ ਯੂਰਪ ਘੁੰਮ ਕੇ ਆਇਆ, ਉੱਥੇ ਆ ਸੀ, ਉੱਥੇ ਆ ਸੀ, ਉੱਥੇ ਆ ਸੀ, ਉੱਥੇ ਆ ਸੀ। ਜਿੰਨਾ ਟਾਈਮ ਤੂੰ ਮੇਰੇ ਨਾਲ ਰਿਹਾ ਤੂੰ ਯੂਰਪ ਦੀਆਂ ਗੱਲਾਂ ਕੀਤੀਆਂ ਨੇ, ਇਸ ਕਰਕੇ ਤੂੰ ਇੱਥੇ ਨਹੀਂ ਸੀ, ਸਰੀਰ ਇੱਥੇ ਸੀ, ਮਨ ਤੇਰਾ ਯੂਰਪ ਵਿੱਚ ਸੀ, ਤੂੰ ਹਾਜ਼ਰ ਨਹੀਂ ਸੀ। ਪ੍ਰੈਜ਼ੈਂਟ ਮੂਮੈਂਟ ਨੂੰ ਤੂੰ ਮਾਣਿਆ ਨਹੀਂ, ਤੈਨੂੰ ਪਤਾ ਹੀ ਨਹੀਂ ਲੱਗਾ ਕਦੋਂ ਲੰਘ ਗਿਆ, ਵਰਤ ਰਿਹਾ ਸੀ ਜਿਹੜਾ ਟਾਈਮ ਉਹਨੂੰ ਤਾਂ ਵੇਖਿਆ ਹੀ ਨਹੀਂ। ਇਸ ਕਰਕੇ ਵਰਤ ਰਿਹਾ ਜਿਹੜਾ ਉਹਨੂੰ ਮਾਣੋ, ਜਿਹੜਾ ਸਮਾਂ ਚੱਲ ਰਿਹਾ ਉਹਨੂੰ ਮਾਣੋ। ਜਿਹੜੇ ਛੋਟੇ ਬੱਚੇ ਹੁੰਦੇ ਨੇ ਉਹ ਵਰਤਮਾਨ ਵਿੱਚ ਜੀਂਦੇ ਨੇ, ਜੋ ਟਾਈਮ ਵਰਤ ਰਿਹਾ ਹੁੰਦਾ ਉਹਦੇ ਵਿੱਚ ਹੁੰਦੇ ਨੇ। ਹਮੇਸ਼ਾ ਛੋਟੇ ਬੱਚੇ ਨੂੰ ਵੇਖੋ, ਉਹ ਜਦੋਂ ਪੱਖੇ ਵੱਲ ਵੇਖਦਾ ਤਾਂ ਪੱਖੇ ਵੱਲ ਹੀ ਵੇਖੀ ਜਾਂਦਾ, ਉਹਨੂੰ ਇੰਜੋਏ ਕਰ ਰਿਹਾ ਹੁੰਦਾ। ਨਿੱਕੇ ਬਹੁਤ ਛੋਟਾ ਬੱਚਾ ਜਿਹੜਾ ਹੁੰਦਾ, ਥੋੜ੍ਹਾ ਜਿਹਾ ਵੱਡੇ ਹੁੰਦੇ ਨੇ ਜਦੋਂ ਖੇਡ ਨੂੰ ਖੇਡਦੇ ਨੂੰ ਵੇਖੋ, ਬਸ ਉਹ ਖੇਡ ਹੀ ਰਿਹਾ ਹੁੰਦਾ, ਗੁੱਡੀ ਨਾਲ ਖੇਡ ਰਿਹਾ ਤਾਂ ਖੇਡ ਰਿਹਾ, ਸੋਚ ਨਹੀਂ ਰਿਹਾ ਇਹ ਟੁੱਟ ਜਾਏਗੀ, ਇਹ ਕਿੱਧਰ ਜਾਏਗੀ, ਮੇਰਾ ਟਰੈਕਟਰ ਟੁੱਟ ਜਾਏਗਾ। ਜਿੰਨਾ ਚਿਰ ਉਹਦੇ ਨਾਲ ਟਰੈਕਟਰ ਨਾਲ ਖੇਡਦਾ ਬਸ ਖੇਡਦਾ। ਜਿੰਨਾ ਚਿਰ ਉਹ ਗੁੱਡੀ ਨਾਲ ਛੋਟੀਆਂ ਲੜਕੀਆਂ ਖੇਡਦੀਆਂ ਨੇ, ਖੇਡਦੀਆਂ ਨੇ, ਉਹਨੂੰ ਸਵਾਰਦੀਆਂ ਨੇ, ਇਹ ਗਵਾਚ ਜਾਏਗੀ, ਇਹ ਟੁੱਟ ਜਾਏਗੀ, ਇਹਦਾ ਕੀ ਬਣੇਗਾ, ਮੇਰਾ ਕੱਲ੍ਹ ਨੂੰ ਕੀ ਹੋਏਗਾ, ਇਹ ਸੋਚ ਨਹੀਂ ਰਹੇ ਹੁੰਦੇ ਬੱਚੇ। ਜਿਸ ਵੇਲੇ ਖਾ ਰਹੇ ਹੁੰਦੇ ਨੇ ਇਹ ਮੁੱਕ ਜਾਏਗਾ, ਇਹ ਕਿੱਧਰ ਜਾਏਗਾ, ਇਹ ਨਹੀਂ ਸੋਚਦੇ, ਬਸ ਖਾ ਰਹੇ ਹੁੰਦੇ ਨੇ। ਅਸੀਂ ਸੋਚ ਕੇ ਸੋਚਦੇ ਹਾਂ, ਅਸੀਂ ਕੋਈ ਚੀਜ਼ ਯੂਜ਼ ਕਰ ਰਹੇ ਨਾਲ ਹੀ ਉਹਦੇ ਬਾਰੇ ਅੱਗੇ ਸੋਚ ਰਹੇ ਹੁੰਦੇ ਹਾਂ। ਇਸ ਕਰਕੇ ਪ੍ਰੈਜ਼ੈਂਟ 'ਚ ਨਹੀਂ ਆਉਂਦੇ, ਵਰਤ ਰਿਹਾ ਜਿਹੜਾ ਟਾਈਮ ਉਹਦੇ ਵਿੱਚ ਨਹੀਂ ਆਉਂਦੇ, ਫੀਲ ਲੈਸ ਹੋ ਜਾਂਦਾ ਸਾਰਾ ਕੁਛ।
ਫੀਲਿੰਗਲੈਸ, ਹਰ ਵੇਲੇ ਇੱਦਾਂ ਰਹਿੰਦੇ। ਇਸ ਕਰਕੇ ਜੋ ਟਾਈਮ ਵਰਤ ਰਿਹਾ ਉਹਨੂੰ ਇੰਜੋਏ ਕਰੋ। ਜਿਹੜਾ ਅੱਜ ਤੁਹਾਡੇ ਕੋਲ ਟਾਈਮ ਹੈ, ਜਿਸ ਤਰ੍ਹਾਂ ਦਾ ਵੀ ਹੈ, ਬੜਾ ਕੁਝ ਇੱਦਾਂ ਦਾ ਹੈਗਾ। ਤੁਸੀਂ ਕਹੋ ਮੈਂ ਕੀ ਵੇਖਾਂ, ਮੇਰੇ ਟਾਈਮ ਤਾਂ ਐਡਾ ਭੈੜਾ ਚੱਲ ਰਿਹਾ। ਨਹੀਂ, ਚਾਹ ਵੀ ਮਿਲਦੀ ਹੈ ਨਾ ਜੇ ਤੈਨੂੰ, ਇੰਨਾ ਗਰੀਬ ਤਾਂ ਨਹੀਂ ਵੀ ਚਾਹ ਵੀ ਨਾ ਮਿਲਦੀ ਹੋਵੇ। ਚਾਹ ਵੀ ਜੇ ਮਿਲਦੀ ਹੈ ਉਹਦਾ ਵੀ ਭਰਪੂਰ ਨਜ਼ਾਰਾ ਲੈ ਲੈ। ਚਾਹ ਵੀ ਇੱਕ ਬੜਾ ਟੇਸਟ ਕਮਾਲ ਦਾ, ਕੌਫੀ ਦਾ ਵੀ ਟੇਸਟ ਕਮਾਲ ਦਾ, ਦੁੱਧ ਦਾ ਟੇਸਟ ਕਮਾਲ ਦਾ, ਪਾਣੀ ਵੀ ਕਮਾਲ ਹੈ ਜੇ ਫੀਲ ਕਰਕੇ ਪੀਵੇਂ, ਵਰਤਮਾਨ ਵਿੱਚ ਆ ਜਾਏ। ਪਹਿਲਾਂ ਫੀਲ ਹੋ, ਹਾਜ਼ਰ ਹੋ ਜਾ, ਫਿਰ ਪਾਣੀ ਪੀ, ਉਹ ਵੀ ਨਜ਼ਾਰਾ ਦੇਗਾ। ਕਦੇ ਦਰਖਤ ਦੇ ਥੱਲੇ ਬੈਠ, ਉਹਨੂੰ ਫੀਲ ਕਰ। ਮੈਂ ਪਿੱਛੇ ਜੇ ਕਿਹਾ ਸੀ ਨਾ, ਦਰਖਤ ਨਾਲ ਵੀ ਮੁਲਾਕਾਤ ਕਰੋ, ਫੁੱਲ ਨਾਲ ਵੀ ਮੁਲਾਕਾਤ ਕਰੋ। ਅਸੀਂ ਗੈਰ ਹਾਜ਼ਰ ਹੀ ਰਹਿੰਦੇ ਹਾਂ, ਜਿੱਥੇ ਹਾਜ਼ਰ ਹੋਣਾ ਹੁੰਦਾ ਉੱਥੇ ਹਾਜ਼ਰ ਹੀ ਨਹੀਂ ਹੁੰਦੇ। ਹੁਣ ਤੁਸੀਂ ਮੇਰੀ ਗੱਲ ਸੁਣ ਰਹੇ ਹੋ ਕਲਿੱਪ, ਪਤਾ ਨਹੀਂ ਦਿਮਾਗ 'ਚ ਕੀ ਕੀ ਚੱਲੀ ਜਾਂਦਾ ਹੋਣਾ ਤੁਹਾਡੇ ਦਿਮਾਗ 'ਚ, ਉਥਲ ਪੁੱਥਲ, ਅੱਛਾ ਆ ਇੱਦਾਂ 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 ਇੱਦਾਂ, ਪਤਾ ਨਹੀਂ ਕੀ ਕੀ। ਜੋ ਚੱਲ ਰਿਹਾ ਉਹਨੂੰ ਮਾਣੋ। ਸੁਣਦੀ ਹੈ ਮੇਰੇ ਪਿੱਛੇ ਬੰਸਰੀ ਚੱਲਦੀ? ਆ ਵੇਖੋ, ਇੱਕ ਸੈਕਿੰਡ, ਸੁ ਦੇਖੋ, ਫੀਲ ਕਰੋ, ਆ ਰਹੀ ਆਵਾਜ਼? ਆ ਫੀਲ ਨਹੀਂ ਕੀਤਾ ਤੇ ਨਹੀਂ ਲੰਘ ਗਿਆ। ਆ ਦੇਖੋ, ਹੁਣ ਫੀਲ ਕਰੋ, ਦੇਖਿਆ, ਐਦਾਂ ਹੀ ਲੰਘ ਜਾਂਦਾ ਸਾਰਾ ਕੁਛ। ਹਰ ਚੀਜ਼ ਲੰਘਾ ਦਿੰਦੇ ਆ। ਹੁਣ ਫੀਲ ਕਰਾ ਦਿਆਂ ਮੈਂ ਤੁਹਾਨੂੰ। ਮੈਂ ਤੈਨੂੰ ਜੇ ਪਾਣੀ ਵੀ ਪਿਆਵਾਂ ਨਾ ਵੀ ਲੈ ਹੁਣ ਫੀਲ ਕਰ, ਪੀ ਵੀ ਪਾਣੀ ਪੀ ਜਰਾ, ਤੂੰ ਕਹਿਣਾ ਆਏ ਹਾਏ ਇਹ ਤੋਂ ਸਵਾਦ ਤਾਂ ਕੁਛ ਹੈ ਹੀ ਨਹੀਂ। ਜੇ ਮੈਂ ਤੈਨੂੰ ਫੁੱਲ ਵਿਖਾਵਾਂ ਤੇ ਤੈਨੂੰ ਕਹਾਂ ਹੁਣ ਜਰਾ ਫੀਲ ਨਾਲ ਵੇਖ, ਆਹ ਘੇਰੇ ਨੂੰ ਵੇਖ, ਇਹਦੇ ਇਹ ਛੋਟੇ ਘੇਰੇ ਨੂੰ ਵੇਖ, ਇਹਦੇ ਇੱਦਾਂ ਵੇਖ, ਤੈਨੂੰ ਇਹ ਲੱਗਣਾ ਫੁੱਲ ਤੋਂ ਸੋਹਣਾ ਕੁਛ ਹੈ ਹੀ ਨਹੀਂ, ਤਿਤਲੀ ਦੇ ਖੰਭਾਂ ਤੋਂ ਸੋਹਣਾ ਕੁਛ ਹੈ ਹੀ ਨਹੀਂ, ਮੁਰਗੀ ਦੇ ਖੰਭਾਂ ਤੋਂ ਸੋਹਣਾ ਕੁਝ ਹੈ ਹੀ ਨਹੀਂ, ਕਬੂਤਰ ਦੇ ਖੰਭਾਂ ਤੋਂ ਸੋਹਣਾ ਕੁਝ ਹੈ ਹੀ ਨਹੀਂ, ਮੋਰ ਦੇ ਖੰਭਾਂ ਦੀ ਤਾਂ ਕਿਆ ਬਾਤ, ਬੱਚੇ ਦੇ ਹੱਥਾਂ ਤੋਂ ਸੋਹਣਾ ਤਾਂ ਇੱਦਾਂ ਲੱਗੇਗਾ ਕੁਛ ਹੈ ਹੀ ਨਹੀਂ। ਆਪਣੀਆਂ ਅੱਖਾਂ ਨੂੰ ਗਹਿਰੇ ਤਲ ਤੇ ਵੇਖੇਂਗਾ, ਇੱਦਾਂ ਲੱਗੇਗਾ ਇਦੋਂ ਨਾਲੋਂ ਸੋਹਣਾ ਤਾਂ ਕੁਝ ਹੈ ਹੀ ਨਹੀਂ। ਅੱਖਾਂ ਦੇ ਵਿਚਲੀਆਂ ਪੁਤਲੀਆਂ ਨੂੰ, ਕਾਲੇ ਘੇਰੇ ਨੂੰ ਵੇਖੀ। ਬਸ ਪ੍ਰੋਬਲਮ ਪਤਾ ਕੀ ਹੈ, ਅਸੀਂ ਫੀਲ ਹੀ ਨਹੀਂ ਕੀਤਾ ਕਦੇ। ਜਿੱਥੇ ਹਾਜ਼ਰ ਹੋਣਾ ਹੁੰਦਾ ਉੱਥੇ ਹਾਜ਼ਰ ਹੁੰਦੇ ਨਹੀਂ, ਪਤਾ ਨਹੀਂ ਕਿੱਥੇ ਕਿੱਥੇ ਭਟਕਦੇ ਰਹਿੰਦੇ ਆ। ਕਿਹੜੇ ਯੁੱਗ 'ਚ ਜੀ ਰਹੇ ਹੋ? ਆਓ ਹੁਣ ਸਮਝਦਾਰ ਬਣੋ, ਜੋ ਸਾਹਮਣੇ ਹੈ ਉਹਨੂੰ ਮਾਣੋ, ਫੀਲ ਕਰੋ। ਫੋਨ 'ਚ ਵੜੇ ਰਹੇ, ਉਧਰ ਵੇਖਦੇ ਰਹੇ, ਘਰ ਦੇ ਵਿੱਚ ਜਿਹੜੇ ਫੁੱਲ ਲੱਗੇ ਸੀ ਕਦੇ ਨਹੀਂ ਵੇਖੇ। ਲੈ ਕਰ ਲੈ ਗੱਲ, ਘਰ ਦੇ ਵਿੱਚ ਜਿਹੜਾ ਬਾਹਰ ਦਰਖਤ ਸੀ, ਉਹਦੇ 'ਚ ਕਦੋਂ ਫੁੱਲ ਆਏ, ਕਦੋਂ ਪੱਤੇ ਆਏ, ਕਦੋਂ ਨਿਕਲ ਗਏ, ਕਿਸੇ ਨੇ ਦੇਖਿਆ ਹੀ ਨਹੀਂ, ਵੇਖਿਆ ਨਹੀਂ, ਧਿਆਨ ਹੀ ਨਹੀਂ ਜਾਂਦਾ। ਪਤਾ ਨਹੀਂ ਕਿੱਥੇ ਕਿੱਥੇ ਭਟਕਦਾ ਰਹਿੰਦਾ ਮਨ। ਫੋਨ ਵਾਲੀ ਆਰਟੀਫਿਸ਼ਲ ਦੁਨੀਆ ਹੈ। ਤੁਸੀਂ ਟੀਵੀ ਉੱਤੇ ਸਕਰੀਨ ਦੇ ਉੱਤੇ ਬਹੁਤ ਸਨੋ ਪਈ ਹੋਈ ਹੈ, ਬੜੇ ਵਧੀਆ ਦਰਖਤ ਦੇਖ ਰਹੇ ਹੋ, ਪਰ ਦੱਸੋ ਮਹਿਸੂਸ ਕਰ ਸਕਦੇ ਹੋ? ਉਹਦਾ ਇੱਕ ਔਰਾ ਹੈ, ਉਹਦੀ ਇੱਕ ਵਾਈਬ੍ਰੇਸ਼ਨ, ਹਰ ਚੀਜ਼ ਦੀ ਇੱਕ ਵਾਈਬ੍ਰੇਸ਼ਨ ਹੁੰਦੀ ਹੈ, ਉਹਨੂੰ ਫੀਲ ਕਰ ਸਕਦੇ ਹੋ। ਤੁਸੀਂ ਇੱਕ ਮੇਰਾ ਕਲਿੱਪ ਸੁਣਦੇ ਹੋ, ਪਤਾ ਨਹੀਂ ਕਿੰਨੀ ਵਾਰੀ ਸੁਣਿਆ ਹੋਵੇਗਾ। ਇੱਕ ਇਹ ਸੁਣਨਾ, ਇੱਕ ਸਾਹਮਣੇ ਬਹਿਣਾ ਐਦਾਂ, ਉਹਦਾ ਫਰਕ ਤਾਂ ਹੈ। ਇੱਕ ਤੁਸੀਂ ਦੀਵਾਨ ਨੈੱਟ ਤੇ ਸੁਣਦੇ ਹੋ, ਇੱਕ ਦੀਵਾਨ ਸੁਣ ਕੇ ਦੇਖਿਓ ਆ ਕੇ। ਆ ਹੁਣ ਪੰਜ ਤਰੀਕ ਦਾ ਨਵੰਬਰ ਦਾ ਦੀਵਾਨ ਆਏਗਾ, ਬਹਿ ਕੇ ਸੁਣਿਓ, ਉਹਦੀ ਫੀਲ ਹੈ ਵੱਖਰੀ, ਜੋ ਸਾਨੂੰ ਲੈਣੀ ਚਾਹੀਦੀ ਹੈ, ਮੰਨਣੀ ਚਾਹੀਦੀ ਹੈ, ਆਨੰਦ ਲੈਣਾ ਚਾਹੀਦਾ, ਫੁੱਲ ਭਰਪੂਰ ਨਜ਼ਾਰਾ ਲੈਣਾ ਚਾਹੀਦਾ। ਤਾਂ ਕਰਕੇ ਭਰਾਵੋ ਭੈਣੋ, ਆਨੰਦ ਲਓ, ਖੁਸ਼ ਰਹੋ, ਰਾਜੀ ਰਹੋ, ਚੜ੍ਹਦੀ ਕਲਾ 'ਚ ਰਹੋ ਤੇ ਪ੍ਰੈਜ਼ੈਂਟ 'ਚ ਰਹੋਗੇ ਤੇ ਰਾਜੀ ਵੀ ਰਹੋਗੇ। ਬਸ ਬੱਚਾ ਪ੍ਰੈਜ਼ੈਂਟ 'ਚ ਜੀ ਰਿਹਾ, ਬੱਚਿਆਂ ਮਤਲਬ ਵੇਖ ਕੇ ਸਿੱਖ ਲਓ। ਤੁਸੀਂ ਵੇਖੋ ਇੱਕ ਪੰਜ ਸਾਲ ਦੇ ਬੱਚੇ ਨੂੰ, ਖੇਡ ਰਿਹਾ, ਬਸ ਖੇਡ ਰਿਹਾ, ਕੋਈ ਟੈਨਸ਼ਨ ਨਹੀਂ, ਸਾਰੀ ਐਨਰਜੀ ਉਹਦੀ ਉਸੇ ਫੋਕਸ, ਉਸੇ ਥਾਂ ਤੇ ਬਸ। ਜਿਵੇਂ ਜਿਵੇਂ ਵੱਡੇ ਹੋਈ ਜਾਂਦੇ ਆ, ਪਤਾ ਨਹੀਂ ਕਿਹੜੀਆਂ ਉਲਝਣਾਂ 'ਚ ਪਈ ਜਾਂਦੇ ਆ, ਕੀ ਕੀ ਸੋਚਦੇ ਰਹਿੰਦੇ ਆ। ਮਾਣੋ ਯਾਰ, ਮੂੰਗਫਲੀ ਖਾ ਰਿਹਾ ਤੇ ਖਾ, ਬਦਾਮ ਖਾ ਰਿਹਾ ਤੇ ਖਾ, ਚਾਹ ਪੀ ਰਿਹਾ ਤੇ ਪੀ, ਨਹਾ ਰਿਹਾ ਤੇ ਨਹਾ। ਕਦੇ ਪਾਣੀ ਨੂੰ ਫੀਲ ਕੀਤਾ ਉੱਤੇ ਪੈਂਦੇ ਨੂੰ ਵੀ ਇਹ ਮੈਂ ਪਾਣੀ ਉੱਤੇ ਪਾ ਰਿਹਾ, ਇੱਕ ਇੱਕ ਪਿਆ, ਹੁਣ ਸਾਬਣ ਲਾਇਆ, ਹੁਣ ਮੈਂ ਕਈ ਵਾਰੀ ਤੇ ਇਹ ਵੀ ਚੇਤਾ ਭੁੱਲ ਜਾਂਦਾ ਸਾਬਣ ਲਾਇਆ ਕਿ ਨਹੀਂ ਲਾਇਆ, ਦਿਮਾਗ ਪਤਾ ਨਹੀਂ ਕਿੱਥੇ ਚੱਲ ਜਾਂਦਾ, ਦਿਮਾਗ ਕਿਤੇ ਹੋਰ ਹੁੰਦਾ, ਲਾ ਲਿਆ ਸੀ ਕਿ ਨਹੀਂ ਲਾਇਆ ਸੀ, ਓਹੋ ਮੈਂ ਪਾਣੀ ਪੀ ਲਿਆ ਸੀ, ਮੈਂ ਚਾਹ ਪੀ ਲਈ ਸੀ, ਮੈਂ ਰੋਟੀ ਖ-, ਕਈ ਤੇ ਇੱਦਾਂ ਦੇ ਵੀ ਨੇ ਜਿਹੜੇ ਕਹਿਣਗੇ ਮੈਂ ਭਲਾ ਰੋਟੀ ਖਾ ਲਈ ਸੀ, ਮਤਲਬ ਐਡੇ ਬਦਦਿਮਾਗ, ਹਾਜ਼ਰ ਹੀ ਨਹੀਂ। ਪ੍ਰੈਜ਼ੈਂਟ ਦਾ ਆਨੰਦ ਲਓ, ਮਾਣੋ, ਖੁਸ਼ ਰਹੋ, ਰਾਜੀ ਰਹੋ। ਵੀਡੀਓ ਲਾਈਕ ਤੇ ਸ਼ੇਅਰ ਕਰਨ ਨਾਲ ਜ਼ਿਆਦਾ ਫੈਲਦੀ ਹੈ, ਹਿੰਮਤ ਕਰਿਆ ਕਰੋ ਮਾੜੀ ਜੀ, ਕਾਇਮ ਰਹੋ, ਮਿਲਦੇ ਆ ਜਲਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।